ਗੁਰੂ ਪਿਆਰੇ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਵੇਰੇ ਕਈ ਸਾਡੇ ਦਰਸ਼ਕਾਂ ਨੇ ਤੇ ਕਈ ਸੰਗਤ ਦੇ ਵਿੱਚੋਂ ਪਤਵੰਤੇ ਸੱਜਣਾਂ ਨੇ ਸਾਨੂੰ ਕੁਝ ਵੀਡੀਓ ਭੇਜੀਆਂ ਤੇ ਨਾਲ ਇੱਕ ਲਿੰਕ ਭੇਜਿਆ। ਉਹ ਲਿੰਕ ਸਾਬਕਾ ਮੁੱਖ ਮੰਤਰੀ ਸ਼੍ਰੀ ਮਨੋਹਰ ਲਾਲ ਜੀ, ਜਿਹੜੇ ਮੌਜੂਦਾ ਕੈਬਨਿਟ ਮੰਤਰੀ ਨੇ ਭਾਰਤ ਸਰਕਾਰ ਦੇ ਵਿੱਚ, ਉਹਨਾਂ ਦੀ ਆਪਣੀ ਫੇਸਬੁੱਕ ਆਈਡੀ ਦਾ ਲਿੰਕ ਹੈ, ਜਿੱਥੇ ਉਹਨਾਂ ਨੇ ਇੱਕ ਖਬਰ ਸ਼ੇਅਰ ਕੀਤੀ ਹੈ। ਉਹ ਖਬਰ ਹੈ ਕਿ ਲੋਹਗੜ੍ਹ ਦੇ ਵਿੱਚ, ਜੋ ਯਮੁਨਾ ਨਗਰ ਜ਼ਿਲ੍ਹੇ ਵਿੱਚ ਹੈ, ਬਾਬਾ ਬੰਦਾ ਸਿੰਘ ਬਹਾਦਰ ਦੀ ਯਾਦ ਵਿੱਚ ਇੱਕ ਮਿਊਜ਼ੀਅਮ ਬਣਾਇਆ ਜਾ ਰਿਹਾ ਹੈ। ਉਸ ਮਿਊਜ਼ੀਅਮ ਦੀ ਸ਼ੁਰੂਆਤ ਦਾ ਉਹ ਲਿੰਕ ਸੀ, ਜੋ ਉੱਥੇ ਫੰਕਸ਼ਨ ਹੋਇਆ, ਜੋ ਉੱਥੇ ਸਮਾਗਮ ਹੋਇਆ, ਉਹਦਾ ਲਿੰਕ ਸੀ ਕਿ ਉੱਥੇ ਕਿੱਦਾਂ ਜਿਹੜੀ ਹੈ ਇਸ ਜਿਹੜਾ ਪ੍ਰੋਜੈਕਟ ਹੈ, ਇਹਦੀ ਤਿਆਰੀ ਜਿਹੜੀ ਹੈ, ਇਹਦੀ ਸ਼ੁਰੂਆਤ ਜਿਹੜੀ ਹੈ, ਉਹ ਕਿੱਦਾਂ ਕੀਤੀ ਗਈ। ਸੋ ਸਿੱਖ ਕੌਮ ਵਾਸਤੇ ਤਾਂ ਖੁਸ਼ ਹੋਣ ਦੀ ਗੱਲ ਸੀ ਕਿ ਸਿੱਖ ਕੌਮ ਦੇ ਮਹਾਨ ਜਰਨੈਲ ਬਾਬਾ ਬੰਦਾ ਸਿੰਘ ਬਹਾਦਰ, ਜਿਨ੍ਹਾਂ ਨੇ ਪਹਿਲੇ ਸਿੱਖ ਰਾਜ ਦੀ ਸਥਾਪਨਾ ਕੀਤੀ ਤੇ ਲੋਹਗੜ੍ਹ ਨੂੰ ਆਪਣੀ ਰਾਜਧਾਨੀ ਬਣਾਇਆ, ਲੋਹਗੜ੍ਹ ਦੇ ਵਿੱਚ ਵੱਡਾ ਕਿਲ੍ਹਾ ਬਣਾਇਆ, ਉਹਨਾਂ ਦੇ ਮਹਾਨ ਜੀਵਨ ਤੇ ਆਧਾਰਿਤ ਇੱਕ ਮਿਊਜ਼ੀਅਮ ਜਿਹੜਾ ਹਰਿਆਣਾ ਸਰਕਾਰ ਬਣਾਈ ਜਾ ਰਹੀ ਹੈ, ਇਹ ਸ਼ਲਾਘਾਯੋਗ ਕਦਮ ਸੀ ਤੇ ਖੁਸ਼ੀ ਦੀ ਗੱਲ ਸੀ। ਪਰ ਮੇਰੇ ਕੋਲ ਜਿਹੜੇ ਮੈਸੇਜ ਆਏ, ਉਹ ਖੁਸ਼ੀ ਦੇ ਘੱਟ, ਨਾਰਾਜ਼ਗੀ ਦੇ ਜ਼ਿਆਦਾ ਸਨ, ਗੁੱਸੇ ਦੇ ਜ਼ਿਆਦਾ ਸਨ। ਅਜਿਹਾ ਕੀ ਹੋ ਗਿਆ ਕਿ ਬਾਬਾ ਬੰਦਾ ਸਿੰਘ ਬਹਾਦਰ ਜੀ ਦੀ ਯਾਦ ਵਿੱਚ ਮਿਊਜ਼ੀਅਮ ਬਣਨ ਜਾ ਰਿਹਾ ਹੋਵੇ ਔਰ ਉਹਦੇ ਉੱਤੇ ਸਿੱਖ ਕੌਮ ਜਿਹੜੀ ਹੈ ਉਹ ਨਾਰਾਜ਼ਗੀ ਪ੍ਰਗਟ ਕਰੇ? ਹੋਇਆ ਇਹ ਕਿ ਆਮ ਤੌਰ ਤੇ ਜਿੰਨੇ ਵੀ ਸਿੱਖ ਜਿਹੜੇ ਸੂਰਬੀਰ ਨੇ, ਸਿੱਖ ਯੋਧੇ ਨੇ, ਜਰਨੈਲ ਨੇ, ਗੁਰੂ ਸਾਹਿਬਾਨ ਨੇ, ਉਹਨਾਂ ਦੀ ਯਾਦ ਵਿੱਚ ਕੋਈ ਵੀ ਅਜਿਹਾ ਉਪਰਾਲਾ ਕੀਤਾ ਜਾਂਦਾ ਹੈ, ਕੋਈ ਮਿਊਜ਼ੀਅਮ ਬਣਾਇਆ ਜਾਂਦਾ ਹੈ ਜਾਂ ਕੋਈ ਗੁਰੂ ਘਰ ਦੀ ਨੀਂਹ ਰੱਖੀ ਜਾਂਦੀ ਹੈ, ਤਾਂ ਆਮ ਤੌਰ ਤੇ ਜੋ ਸਾਡੀ ਮਰਿਆਦਾ ਹੈ ਉਹ ਇਹ ਹੈ ਕਿ ਉੱਥੇ ਪਾਠ ਕਰਕੇ, ਚਾਹੇ ਉਹ ਜਪਜੀ ਸਾਹਿਬ ਦਾ ਪਾਠ ਹੋਵੇ, ਸੁਖਮਨੀ ਸਾਹਿਬ ਦਾ ਪਾਠ ਹੋਵੇ, ਜਾਂ ਉਸ ਸਥਾਨ ਤੇ ਪਹਿਲਾਂ ਅਖੰਡ ਪਾਠ ਰੱਖ ਕੇ 3 ਦਿਨ ਅਖੰਡ ਪਾਠ ਦੇ ਭੋਗ ਪਾ ਕੇ ਫਿਰ ਸ਼ੁਰੂਆਤ ਹੁੰਦੀ ਹੈ। ਸੰਤ ਮਹਾਂਪੁਰਸ਼ ਅਰਦਾਸ ਕਰਕੇ ਤੇ ਉਸ ਕਾਰਜ ਦੀ ਆਰੰਭਤਾ ਕਰਦੇ ਨੇ। ਪਰ ਇੱਥੇ ਅਜਿਹਾ ਨਹੀਂ ਹੋਇਆ, ਜਿਸ ਨੂੰ ਲੈ ਕੇ ਸਿੱਖ ਕੌਮ ਦੇ ਵਿੱਚ ਖਾਸ ਤੌਰ ਤੇ ਜਿਹੜੇ ਹਰਿਆਣੇ ਦੇ ਪਤਵੰਤੇ ਸਿੱਖ ਨੇ, ਉਹਨਾਂ ਨੇ ਬੜੀ ਨਾਰਾਜ਼ਗੀ ਜ਼ਾਹਿਰ ਕੀਤੀ ਹੈ ਤੇ ਮੇਰੇ ਕੋਲ ਉਹਨਾਂ ਨੇ ਨਾਰਾਜ਼ਗੀ ਦੇ ਸੁਨੇਹੇ ਵੀ ਭੇਜੇ ਨੇ ਤੇ ਕਈਆਂ ਨੇ ਆਪਣੇ ਸੋਸ਼ਲ ਮੀਡੀਆ ਦੇ ਉੱਤੇ ਇਸ ਨਾਰਾਜ਼ਗੀ ਨੂੰ ਪਾਣਾ ਵੀ ਸ਼ੁਰੂ ਕਰ ਦਿੱਤਾ ਹੈ।
ਉਹ ਇਹ ਕਿ ਉਸ ਸਥਾਨ ਤੇ ਭੂਮੀ ਪੂਜਨ ਦਾ ਪ੍ਰੋਗਰਾਮ ਰੱਖਿਆ ਗਿਆ ਤੇ ਭੂਮੀ ਪੂਜਨ ਜਿਹੜੀ ਹੈ ਉਹ ਪੂਰੀ ਜਿਹੜੀ ਇੱਕ ਸਨਾਤਨੀ ਰਹੁ ਰੀਤਾਂ ਨੇ, ਮੰਤਰੋਚਾਰਨ ਦੇ ਨਾਲ ਜਾਂ ਜੋ ਵੀ ਤਰੀਕਾ ਹੈਗਾ ਉਹਦੇ ਨਾਲ ਕੀਤਾ ਗਿਆ। ਰਹੁ ਰੀਤ ਕੋਈ ਮਾੜੀ ਨਹੀਂ ਹੈ, ਸਨਾਤਨੀ ਰਹੁ ਰੀਤ ਵੀ ਮਾੜੀ ਨਹੀਂ ਹੈ, ਮੁਬਾਰਕ ਹੈ। ਜਿਹੜੇ ਵੀਰ ਉਹਨੂੰ ਮੰਨਦੇ ਨੇ, ਅਪਣਾਉਂਦੇ ਨੇ, ਉਹਨਾਂ ਵਾਸਤੇ ਉਹ ਬੜੀ ਵਧੀਆ ਚੀਜ਼ ਹੈ, ਮੁਬਾਰਕ ਹੈ, ਉਹ ਵੀ ਪਵਿੱਤਰ ਚੀਜ਼ ਹੈ। ਅਸੀਂ ਉਹਦੇ ਬਾਰੇ ਕੁਝ ਗਲਤ ਨਹੀਂ ਕਹਿ ਰਹੇ। ਪਰ ਇੱਕ ਮਹਾਨ ਸਿੱਖ ਯੋਧੇ ਦੇ ਬਾਬਾ ਬੰਦਾ ਸਿੰਘ ਬਹਾਦਰ, ਜਿਨ੍ਹਾਂ ਨੇ ਗੁਰੂ ਕਲਗੀਧਰ ਪਾਤਸ਼ਾਹ ਤੋਂ ਥਾਪੜਾ ਲੈ ਕੇ ਨੰਦੇੜ ਦੀ ਧਰਤੀ ਤੋਂ ਚੱਲ ਕੇ ਪੰਜਾਬ ਵਿੱਚ ਆ ਕੇ ਮੁਗਲ ਹਕੂਮਤ ਦੀਆਂ ਜੜ੍ਹਾਂ ਹਿਲਾਈਆਂ ਤੇ ਇਹ ਜਿਹੜਾ ਇੱਕ ਕਿਹਾ ਜਾਂਦਾ ਸੀ ਕਿ ਮੁਗਲ ਹਕੂਮਤ ਨੂੰ ਕੋਈ ਹਰਾ ਨਹੀਂ ਸਕਦਾ, ਮੁਗਲਾਂ ਨੂੰ ਕੋਈ ਹਰਾ ਨਹੀਂ ਸਕਦਾ, ਉਸ ਵਹਿਮ, ਉਸ ਭਰਮ ਨੂੰ ਦੂਰ ਕੀਤਾ। ਨਾ ਕੇਵਲ ਇਸ ਉੱਤਰੀ ਭਾਰਤ, ਪੰਜਾਬ, ਹਿਮਾਚਲ ਜਿਹੜਾ ਏਰੀਆ ਹੈ, ਹਰਿਆਣਾ ਜਿੰਨਾ, ਕਿਉਂਕਿ ਇਹ ਤਾਂ 1966 ਵਿੱਚ ਅਲੱਗ ਹੋਏ, ਪਹਿਲਾਂ ਪੰਜਾਬ ਹੀ ਹੁੰਦਾ ਸੀ, ਉੱਤਰ ਪ੍ਰਦੇਸ਼, ਇਹ ਸਾਰੇ ਖਿੱਤੇ ਦੇ ਵਿੱਚੋਂ ਮੁਗਲਾਂ ਨੂੰ ਜੜ੍ਹਾਂ ਤੋਂ ਖਤਮ ਕਰਕੇ ਉਹਨਾਂ ਦੀ ਰਾਜ ਸੱਤਾ ਨੂੰ ਖਤਮ ਕੀਤਾ ਔਰ ਸਿੱਖ ਰਾਜ ਕਾਇਮ ਕੀਤਾ। ਸਿੱਖ ਰਾਜ ਦੇ ਸਿੱਕੇ ਚਲਾਏ, ਨਿਸ਼ਾਨ ਝੁਲਾਏ ਤੇ ਜਿਹੜੇ ਆਮ ਗਰੀਬ ਕੰਮੀ ਕਰਨ ਵਾਲੇ ਕਿਸਾਨ ਸਨ, ਜਿਹੜੇ ਜਿਨ੍ਹਾਂ ਜ਼ਮੀਨਾਂ ਤੇ ਕਾਬਜ਼ ਸਨ ਜਾਂ ਜਿਨ੍ਹਾਂ ਜ਼ਮੀਨਾਂ ਤੇ ਉਹ ਖੇਤੀ ਕਰਦੇ ਸਨ, ਉਹਨਾਂ ਜ਼ਮੀਨਾਂ ਦੇ ਹੱਕ ਉਹਨਾਂ ਨੂੰ ਦਿਲਵਾਏ। ਅਜਿਹੇ ਮਹਾਨ ਯੋਧੇ ਜੋ ਸਾਬਤ ਸੂਰਤ ਸੀ, ਜੋ ਅੰਮ੍ਰਿਤਧਾਰੀ ਸੀ, ਗੁਰੂ ਸਾਹਿਬ ਤੋਂ ਅੰਮ੍ਰਿਤ ਛਕ ਕੇ ਉਹ ਪੰਜਾਬ ਦੀ ਧਰਤੀ ਵਿੱਚ ਪਹੁੰਚਿਆ ਸੀ, ਉਹਨਾਂ ਦੀ ਯਾਦ ਵਿੱਚ ਇੱਕ ਸਥਾਨ ਬਣਾਇਆ ਜਾਵੇ ਤੇ ਉੱਥੇ ਪਾਠ ਨਾ ਹੋਵੇ, ਉੱਥੇ ਅਰਦਾਸ ਨਾ ਹੋਵੇ ਔਰ ਉੱਥੇ ਜਿਹੜਾ ਹੈ ਉਹ ਰਹੁ ਰੀਤਾਂ ਜਿਨ੍ਹਾਂ ਦੀ ਗੁਰਮਤਿ ਨਾਲ ਸਾਂਝ ਨਹੀਂ ਹੈਗੀ, ਉਹਨਾਂ ਰਹੁ ਰੀਤਾਂ ਦੇ ਨਾਲ ਉਸ ਜਗ੍ਹਾ ਦੀ ਭੂਮੀ ਪੂਜਨ ਕਰਕੇ ਸ਼ੁਰੂਆਤ ਕੀਤੀ ਜਾਵੇ ਤਾਂ ਇਤਰਾਜ਼ ਤਾਂ ਉੱਠੇਗਾ ਹੀ, ਔਰ ਇਤਰਾਜ਼ ਜਿਹੜਾ ਉਹ ਜਾਇਜ਼ ਵੀ ਹੈ। ਮਨੋਹਰ ਲਾਲ ਜੀ ਬਹੁਤ ਸਮੇਂ-ਸਮੇਂ ਤੇ ਸਿੱਖਾਂ ਦੇ ਨਾਲ ਆਪਣੀ ਸਾਂਝ ਦੀ ਗੱਲ ਕਰਦੇ ਨੇ ਤੇ ਸਿੱਖਾਂ ਵਾਸਤੇ ਚੰਗੇ ਕੀਤੇ ਜਿਹੜੇ ਕੰਮ ਨੇ ਉਹਨਾਂ ਦਾ ਜ਼ਿਕਰ ਵੀ ਕਰਦੇ ਨੇ। ਸਮਾਗਮ ਜਿਹੜੇ ਉਹਨਾਂ ਨੇ ਕਈ ਕਰਵਾਏ, ਗੁਰੂ ਤੇਗ ਬਹਾਦਰ ਜੀ ਦੇ ਪ੍ਰਕਾਸ਼ ਪੁਰਬ ਤੇ ਵੀ ਕਰਵਾਇਆ, ਗੁਰੂ ਕਲਗੀਧਰ ਪਾਤਸ਼ਾਹ ਦਾ ਸਮਾਗਮ ਉਹਨਾਂ ਨੇ ਕਰਵਾਇਆ, ਕਈ ਅਜਿਹੇ ਕੰਮ ਕੀਤੇ। ਪਰ ਕਈ ਜਗ੍ਹਾ ਆ ਕੇ ਉਹ ਜਾਣੇ ਜਾਂ ਅਣਜਾਣੇ, ਇਹ ਤਾਂ ਉਹੀ ਜਾਣਦੇ ਨੇ, ਉਹਨਾਂ ਕੋਲ ਕੁਝ ਅਜਿਹੇ ਕੰਮ ਹੋ ਜਾਂਦੇ ਨੇ ਜਾਂ ਉਹਨਾਂ ਦੇ ਸਲਾਹਕਾਰ ਮਾੜੇ ਹੁੰਦੇ ਨੇ ਜਿਹੜੇ ਉਹਨਾਂ ਨੂੰ ਸਲਾਹ ਨਹੀਂ ਦਿੰਦੇ ਕਿ ਉਹ ਵਿਵਾਦ ਵਿੱਚ ਪੈ ਜਾਂਦੇ ਨੇ। ਡਾਚਰ ਗੁਰਦੁਆਰਾ ਸਾਹਿਬ ਨੂੰ ਨਾ ਜਾਣ ਕਰਕੇ ਉਹਨਾਂ ਦਾ ਵਿਵਾਦ ਹੋਇਆ ਕਿ ਉੱਥੇ ਸੰਤ ਜਰਨੈਲ ਸਿੰਘ ਹੋਰਾਂ ਦੀ ਫੋਟੋ ਲੱਗੀ ਹੋਈ ਸੀ, ਇਸ ਕਰਕੇ ਨਹੀਂ ਗਏ, ਜਦਕਿ ਸੰਗਤ ਉੱਥੇ ਪੂਰੀ ਤਿਆਰੀ ਕਰਕੇ ਬੈਠੀ ਹੋਈ ਸੀ। ਉਹ ਵਿਵਾਦ ਹੋਇਆ, ਜਿਹਦੇ ਕਰਕੇ ਇਸ ਇਲਾਕੇ ਦੀ ਸੰਗਤ ਬਹੁਤ ਜ਼ਿਆਦਾ ਉਹਨਾਂ ਨਾਲ ਨਾਰਾਜ਼ ਹੋਈ ਔਰ ਉਹ ਨਾਰਾਜ਼ਗੀ ਦਾ ਅਸਰ ਹਾਲੇ ਵੀ ਦੇਖਣ ਨੂੰ ਮਿਲਦਾ ਹੈ। ਉਸ ਤੋਂ ਬਾਅਦ ਬਾਬਾ ਬੰਦਾ ਸਿੰਘ ਬਹਾਦਰ ਨੂੰ ਬੰਦਾ ਬੈਰਾਗੀ ਲਿਖਣ ਕਰਕੇ, ਪ੍ਰਚਾਰਨ ਕਰਕੇ ਵੀ ਨਾਰਾਜ਼ਗੀ ਹੋਈ। ਕਈਆਂ ਛੋਟੀਆਂ-ਛੋਟੀਆਂ ਅਜਿਹੀਆਂ ਗੱਲਾਂ ਹੋਈਆਂ ਜਿਨ੍ਹਾਂ ਨਾਲ ਇੱਕ ਪਾਸੇ ਤਾਂ ਉਹ ਸਿੱਖ ਸੰਗਤ ਨੂੰ ਨਾਲ ਜੋੜਨ ਦੀ ਗੱਲ ਕਰਦੇ ਰਹੇ, ਦੂਜੇ ਪਾਸੇ ਨਾਰਾਜ਼ਗੀਆਂ ਵੀ ਨਾਲ-ਨਾਲ ਚੱਲਦੀਆਂ ਰਹੀਆਂ। ਤੇ ਹੁਣ ਜਿਹੜਾ ਤਾਜ਼ਾ ਇਸ਼ੂ ਹੋਇਆ ਹੈ ਕਿ ਸਿੱਖ ਕੌਮ ਦੇ ਮਹਾਨ ਯੋਧੇ ਬਾਬਾ ਬੰਦਾ ਸਿੰਘ ਬਹਾਦਰ ਦੀ ਯਾਦ ਵਿੱਚ ਬਣੇ ਜਾ ਰਹੇ ਮਿਊਜ਼ੀਅਮ ਦੀ ਸ਼ੁਰੂਆਤ ਜਿਹੜੀ ਹੈ, ਉਹ ਸਿੱਖ ਰਹੁ ਰੀਤਾਂ ਅਨੁਸਾਰ ਨਾ ਕਰਕੇ ਸਨਾਤਨੀ ਰਹੁ ਰੀਤਾਂ ਅਨੁਸਾਰ ਕੀਤੀ ਗਈ, ਜਿਹਨੂੰ ਲੈ ਕੇ ਇੱਕ ਵੱਡਾ ਵਿਵਾਦ, ਇੱਕ ਵੱਡੀ ਨਾਰਾਜ਼ਗੀ ਜਿਹੜੀ ਹੈ, ਉਹ ਸਿੱਖ ਕੌਮ ਵਿੱਚ ਨਜ਼ਰ ਆ ਰਹੀ ਹੈ। ਮੈਂ ਸੋਸ਼ਲ ਮੀਡੀਆ ਤੇ ਵੀ ਦੇਖ ਰਿਹਾ, ਬੜੇ ਸਿੰਘ ਨੇ ਜਿਨ੍ਹਾਂ ਨੇ ਇਹਦੇ ਉੱਤੇ ਬਕਾਇਦਾ ਆਪਣੀਆਂ ਵੀਡੀਓ ਪਾ ਕੇ, ਪੋਸਟਾਂ ਪਾ ਕੇ ਇਸ ਦਾ ਵਿਰੋਧ ਕੀਤਾ ਹੈ। ਔਰ ਖਾਸ ਤੌਰ ਤੇ ਕਿਉਂਕਿ ਇਹ ਜਿਹੜੇ ਬਾਬਾ ਬੰਦਾ ਸਿੰਘ ਬਹਾਦਰ ਟਰਸਟ ਬਣਿਆ ਹੈ, ਉਹਦੇ ਜਿਹੜੇ ਮੈਂਬਰ ਸੈਕਟਰੀ ਨੇ ਉਹ ਡਾਕਟਰ ਪ੍ਰਭਲੀਨ ਸਿੰਘ ਨੇ, ਜਿਹੜੇ OSD ਨੇ ਸਰਕਾਰ ਦੇ ਪਬਲਿਕ ਰਿਲੇਸ਼ਨ ਡਿਪਾਰਟਮੈਂਟ ਦੇ ਅੰਦਰ। ਸੋ ਮੈਂ ਸਮਝਣਾ ਉਹ ਪੰਜਾਬੀ ਯੂਨੀਵਰਸਿਟੀ ਵਿੱਚ ਰਹੇ ਨੇ, ਉਹਨਾਂ ਨੂੰ ਤੇ ਇਸ ਸਿੱਖ ਮਰਿਆਦਾ ਦਾ ਸਾਰਾ ਗਿਆਨ ਹੈ, ਕਿਉਂਕਿ ਮਨੋਹਰ ਲਾਲ ਜੀ ਤੇ ਮੌਕੇ ਤੇ ਪਹੁੰਚੇ, ਜੋ ਇੰਤਜ਼ਾਮ ਕੀਤਾ ਹੋਏਗਾ ਉਸ ਇੰਤਜ਼ਾਮ ਦੇ ਅਨੁਸਾਰ ਉਹਨਾਂ ਨੇ ਜਿਹੜੀ ਹੈ ਜੋ ਕਾਰਵਾਈ ਉਹਨਾਂ ਨੂੰ ਦੱਸੀ ਗਈ, ਉਹਨਾਂ ਨੇ ਉਹ ਕਾਰਵਾਈ ਕੀਤੀ। ਪਰ ਮੈਨੂੰ ਲੱਗਦਾ ਹੈ ਕਿ ਡਾਕਟਰ ਪ੍ਰਭਲੀਨ ਸਿੰਘ ਜੀ ਨੂੰ ਔਰ ਜਿਹੜੇ ਹੋਰ ਟਰਸਟ ਦੇ ਨਾਲ ਜੁੜੇ ਹੋਏ ਬੰਦੇ ਨੇ, ਉਹਨਾਂ ਨੂੰ ਖਾਸ ਤੌਰ ਤੇ ਬੜਾ ਮਾਈਨਿਊਟਲੀ ਚੈੱਕ ਕਰਨਾ ਚਾਹੀਦਾ ਸੀ ਕਿ ਜੋ ਕੁਝ ਕੀਤਾ ਜਾ ਰਿਹਾ, ਕੀ ਉਹ ਸਿੱਖ ਰਹੁ ਰੀਤਾਂ ਮਰਿਆਦਾ ਦੇ ਉੱਤੇ ਖਰਾ ਉਤਰਦਾ ਹੈ। ਇਹ ਕਿਧਰੇ ਨਾ ਕਿਧਰੇ ਜਿਹੜਾ ਇਹਦਾ ਸੁਨੇਹਾ ਜਿਹੜਾ ਉਹ ਚੰਗਾ ਨਹੀਂ ਗਿਆ ਔਰ ਸਿੱਖ ਸੰਗਤ ਦੇ ਵਿੱਚ ਮੁੜ ਤੋਂ ਦੁਬਾਰਾ ਇੱਕ ਰੋਸ਼, ਇੱਕ ਨਾਰਾਜ਼ਗੀ, ਇੱਕ ਗੁੱਸਾ ਜਿਹੜਾ ਹੈ ਉਹ ਨਜ਼ਰ ਆ ਰਿਹਾ ਹੈ। ਅੱਗੇ 350 ਸਾਲਾ ਸ਼ਤਾਬਦੀ ਆ ਰਹੀ ਹੈ, ਜਿਹਦੇ ਵਿੱਚ ਹਰਿਆਣਾ ਸਰਕਾਰ ਵੱਲੋਂ ਕਈ ਪ੍ਰੋਗਰਾਮ ਉਲੀਕੇ ਗਏ ਨੇ। ਕੁਰੂਕਸ਼ੇਤਰ ਵਿੱਚ ਬੜਾ ਵੱਡਾ ਪ੍ਰੋਗਰਾਮ ਕਰਵਾਇਆ ਜਾ ਰਿਹਾ ਹੈ। 9 ਤਰੀਕ ਨੂੰ ਕਰਨਾਲ ਵਿੱਚ ਮੈਰਾਥਨ ਕਰਵਾਈ ਜਾ ਰਹੀ ਹੈ, ਜਿਹਦੇ ਵਿੱਚ ਕਰੀਬ 50,000 ਦੀ ਭਾਗੀਦਾਰੀ ਦੀ ਉਮੀਦ ਜਤਾਈ ਜਾ ਰਹੀ ਹੈ। ਇਹ ਅਜਿਹੇ ਮੌਕੇ ਨੇ ਜਿੱਥੇ ਮਰਿਆਦਾ ਦਾ ਧਿਆਨ ਰੱਖਿਆ ਜਾਣਾ ਬਹੁਤ ਜ਼ਰੂਰੀ ਹੈ, ਕਿਉਂਕਿ ਨਾਮ ਨਾਲ ਗੁਰੂ ਤੇਗ ਬਹਾਦਰ ਜੀ ਦਾ ਜੁੜਿਆ ਹੈ। ਜਿਵੇਂ ਇਸ ਸਥਾਨ ਤੇ ਨਾਮ ਬਾਬਾ ਬੰਦਾ ਸਿੰਘ ਬਹਾਦਰ ਜੀ ਦਾ ਜੁੜਿਆ ਸੀ, ਉਦਾਂ ਹੀ ਉਸ ਸਥਾਨ ਤੇ ਇਹ ਜਿਹੜੇ ਸਮੁੱਚੇ ਪ੍ਰੋਗਰਾਮ ਹੋ ਰਹੇ ਹਨ, ਨਾਮ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਜੁੜਿਆ ਹੋਇਆ ਹੈ। ਸੋ ਉਮੀਦ ਹੈ ਕਿ ਸਰਕਾਰ ਜਿਹੜੀ ਉਹ ਆਪਣੀ ਪਿਛਲੀਆਂ ਗਲਤੀਆਂ ਤੋਂ ਸਬਕ ਲੈ ਕੇ ਜਿਹੜੇ ਆਉਣ ਵਾਲੇ ਸਮਾਗਮ ਨੇ ਉਹਨਾਂ ਵਿੱਚ ਇਸ ਚੀਜ਼ ਦਾ ਧਿਆਨ ਰੱਖੇਗੀ ਕਿ ਮਰਿਆਦਾ ਨੂੰ ਠੇਸ ਨਾ ਪਹੁੰਚੇ ਤੇ ਮਰਿਆਦਾ ਵਾਸਤੇ ਖਾਸ ਤੌਰ ਤੇ ਜਿਹੜੇ ਪੰਥਕ ਵਿਦਵਾਨ ਨੇ ਉਹਨਾਂ ਦੀ ਰਾਏ, ਉਹਨਾਂ ਨਾਲ ਸਮੁੱਚਾ ਪ੍ਰੋਗਰਾਮ ਜ਼ਰੂਰ ਡਿਸਕਸ ਕੀਤਾ ਜਾਵੇਗਾ। ਬਾਕੀ ਇਹ ਜੋ ਹੋਇਆ ਹੈ, ਇਹਦੇ ਉੱਤੇ ਸਰਕਾਰ ਨੂੰ ਆਪਣਾ ਸਪਸ਼ਟੀਕਰਨ ਦੇਣਾ ਚਾਹੀਦਾ ਹੈ। ਸਾਬਕਾ ਮੁੱਖ ਮੰਤਰੀ ਤੇ ਮੌਜੂਦਾ ਕੇਂਦਰੀ ਮੰਤਰੀ ਮਨੋਹਰ ਲਾਲ ਜੀ ਨੂੰ ਵੀ ਇਹਦੇ ਉੱਤੇ ਜਿਹੜੀ ਹੈ ਆ ਕੇ, ਸਾਹਮਣੇ ਆ ਕੇ, ਕਿਉਂਕਿ ਸੰਗਤ ਦੇ ਵਿੱਚ ਰੋਸ ਹੈ, ਗੁੱਸਾ ਹੈ, ਆ ਕੇ ਦੱਸਣਾ ਚਾਹੀਦਾ ਹੈ। ਔਰ ਜਿਹੜੇ ਮੈਂਬਰ ਸੈਕਟਰੀ ਨੇ ਡਾਕਟਰ ਪ੍ਰਭਲੀਨ ਸਿੰਘ, ਉਹਨਾਂ ਨੂੰ ਵੀ ਇਹਦੇ ਉੱਤੇ ਸੰਗਤ ਵਿੱਚ ਆ ਕੇ ਆਪਣੀ ਗੱਲ ਜ਼ਰੂਰ ਰੱਖਣੀ ਚਾਹੀਦੀ ਹੈ ਵੀ ਇਹ ਕਿਉਂ ਹੋਇਆ, ਇਹ ਜਾਣੇ ਵਿੱਚ ਹੋਇਆ, ਅਣਜਾਣੇ ਵਿੱਚ ਹੋਇਆ, ਔਰ ਇਹ ਹੋਣਾ ਚਾਹੀਦਾ ਸੀ, ਨਹੀਂ ਹੋਣਾ ਚਾਹੀਦਾ ਸੀ, ਕਿਉਂ ਉਹਨਾਂ ਨੇ ਕੀਤਾ। ਜੋ ਵੀ ਉਹਨਾਂ ਦਾ ਸਪਸ਼ਟੀਕਰਨ, ਜੋ ਵੀ ਉਹਨਾਂ ਦੀ ਗੱਲਬਾਤ ਹੈ, ਉਹਨਾਂ ਨੂੰ ਸੰਗਤ ਦੇ ਵਿੱਚ ਜ਼ਰੂਰ ਰੱਖਣੀ ਚਾਹੀਦੀ ਹੈ। ਤੁਸੀਂ ਕੀ ਕਹਿੰਦੇ ਹੋ? ਤੁਹਾਡੇ ਕੀ ਕਮੈਂਟ ਨੇ? ਤੁਹਾਡੇ ਕੀ ਵਿਚਾਰ ਨੇ? ਤੁਸੀਂ ਕਮੈਂਟ ਬਾਕਸ ਦੇ ਵਿੱਚ ਆਪਣੇ ਵਿਚਾਰ ਦੇ ਸਕਦੇ ਹੋ। ਇਸ ਖਬਰ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਹੋਰ ਸੰਗਤ ਵੀ ਆਪਣੇ ਵਿਚਾਰ ਦੇ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।